ਇਹ ਬਕਾਊ ਐਮਐਲਏ ਤੀਹ ਲੱਖ ਚ ਵਿਕਿਆ, ਤੀਹ ਲੱਖ ਚ।
ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣਨ।
ਉਹ ਲਿਆ ਬੋੜਾ ਤੀਹ ਲੱਖ ਰੁਪਏ ਮੇਰਾ ਖਰਚਾ ਯਾਰ, ਉਹ ਤੂੰ ਪੁੱਤ ਖਰਚਾ ਹੁਣ ਗਿਆ। ਮੰਨ ਲਓ ਹੁਣ ਦੋ ਮਿੰਟ ਖੜ ਜਾਓ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਚ ਖਰੀਦਿਆ ਤੁਹਾਡਾ ਐਮਐਲਏ। ਬੈਠੋ, ਚਲੋ ਬੈਠੋ। ਓਏ ਤੀਹ ਲੱਖ ਚ ਖਰੀਦਿਆ ਓਏ। ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ। ਚੇਅਰਮੈਨ ਦੇਖੋ, ਮੇਰੀ ਜੇਬ ਦੇ ਵਿੱਚ ਉੱਠੇ ਨਹੀਂ ਜੋ ਵਾਲੇ ਕਿਸੇ ਨੇ ਧਿਆਨ ਨਹੀਂ ਦਿੱਤਾ। ਯਾਰ ਮੁੰਡੇ ਦੇ ਮਾਰਨ ਦਾ ਕੀ ਮਤਲਬ ਐਮਐਲਏ ਦਾ?
ਉਹ ਐ ਕਰੋ, ਬਾਹਰ ਆਓ।
ਬਾਹਰ ਨਹੀਂ ਆ ਜਾ, ਇੱਥੇ ਆ ਜਾ ਯਾਰ।
ਐਮਐਲਏ ਸਾਹਿਬ ਨੂੰ ਹੱਥ ਪਾਉਂਦਾ ਆ ਬੰਦਾ, ਐਮਐਲਏ ਸਾਹਿਬ ਨੂੰ ਆ ਆ ਪ੍ਰਧਾਨ ਲੱਡੂ ਪ੍ਰਧਾਨ ਚੁੱਬੜਦਾ ਤੂੰ। ਸਾਡੀ ਸਰਕਾਰ ਆ ਫੁੱਦੂਓ।
ਮੈਂ ਆਪਦੇ ਮੁੰਡੇ ਲੱਪੜ ਮਾਰ ਸਰਕਾਰ ਹੈ, ਜੇ ਸਰਕਾਰ ਆ ਤਾਂ ਮੈਂ
ਉਹ ਜਦ ਸਾਰੇ ਲੱਡੂ
ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੇ ਆਪਣੇ ਸੀਟਾਂ ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਬੈਠੋ ਜੀ ਚੇਅਰਮੈਨ ਸਾਹਿਬ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ ਪਤਵੰਤਿਆਂ ਨੂੰ ਕਿ ਪਲੀਜ਼ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣਨ।
ਇਹ ਬਕਾਊ ਐਮਐਲਏ ਬਕਾਊ, ਇਹ ਬਕਾਊ ਐਮਐਲਏ ਤੀਹ ਲੱਖ ਚ ਵਿਕਿਆ, ਤੀਹ ਲੱਖ ਚ। ਉਹ ਲਿਆ ਬੋੜਾ ਤੀਹ ਲੱਖ ਰੁਪਏ ਮੇਰਾ ਖਰਚਾ ਯਾਰ, ਉਹ ਤੂੰ ਪੁੱਤ ਖਰਚਾ ਹੁਣ ਗਿਆ। ਮੰਨ ਲਓ ਹੁਣ ਦੋ ਮਿੰਟ ਖੜ ਜਾਓ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ ਤੀਹ ਲੱਖ ਚ ਖਰੀਦਿਆ ਓਏ। ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ।
ਹਾਂ, ਕੀ ਗੱਲ ਆ? ਤੂੰ ਬੋਲਦਾ ਕੌਣ ਆ ਤੂੰ? ਓਏ ਰਹਿਣਾ ਕਰ, ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ।
ਇਹ ਐਮਐਲਏ ਚੰਗਾ ਲੱਗਦਾ ਮੁੰਡੇ ਲੱਪੜਾ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਬੈ- ਮੈਂ ਕਿੱਥੇ ਬੈਠਾ, ਮੈਂ ਕਿੱਥੇ ਬੈਠਾ, ਮੈਨੂੰ ਦੱਸੋ। ਚਲੋ ਬੈਠੋ, ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ, ਤੁਸੀਂ ਉਠਾਉਂਦੇ। ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਚਲੋ ਯਾਰ, ਆ ਦੇਖ, ਆ ਬੰਦਾ ਉੱਠ ਨਹੀਂ, ਵੀਡੀਓ ਪਈਆਂ, ਵੀਡੀਓ ਪਈਆਂ।
ਉਹ ਗੱਲ ਸੁਣ ਇੱਕ ਮਿੰਟ, ਜਿਹੜੀ ਕੁਰਸੀ ਤੇ ਆ ਆਹ ਕੁਰਸੀ ਕਿਹਦੀ ਆ? ਜਿਹੜੀ ਈਓ ਵਾਲੀ ਕੁਰਸੀ ਤੇ ਕੌਣ ਬੈਠਾ ਆ? ਮਠਾੜੂ ਬੈਠਾ, ਪੁੱਛੋ ਕਿਉਂ ਬੈਠਾ ਤੂੰ?
ਉਹਨੂੰ ਕਹੋ, ਮੈਨੂੰ ਕਿਉਂ ਕਹਿੰਦੇ? ਮੈਂ ਆਪਦੀ ਚੇਅਰ ਤੇ ਬੈਠੂੰਗਾ, ਮੈਂ ਆਪਦੀ ਅਸੀਂ ਬਿਠਾਇਆਗਾ।
ਬੰਦੇ ਤੋਂ ਮੂਹਰੇ ਬਹਾਉਣਾ। ਇਹ ਕੁਰਸੀਆਂ ਸਾਡੇ ਵਾਸਤੇ ਕੁਛ ਨਹੀਂ।
ਐਮਐਲਏ ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ ਐਮਐਲਏ ਯਾਰ, ਐਮਐਲਏ ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ, ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ। ਇਹ ਗੱਲਾਂ ਨਾ ਕਰੋ, ਕਰਨੀਆਂ ਬਣਦੀਆਂ ਅੱਜ ਦੇ ਦਿਨ ਤੇ ਗੱਲਾਂ ਕਰਨੀਆਂ ਬਣਦੀਆਂ। ਉਹ ਲੋਕੋ ਤੀਹ ਲੱਖ ਚ ਵਿਕਿਆ ਓਏ। ਹਾਂ, ਚਲੋ ਬਹਿ ਜਾਓ ਜੀ, ਕੋਈ ਨਹੀਂ, ਚਲੋ ਬੈਠੋ।
ਗਿਆਨ
ਬਸ ਹੁਣ ਚੁੱਪ ਕਰੋ। ਕਹਿੰਦਾ ਠੱਗੀ ਮਾਰੀ ਹੈ।
ਪ੍ਰੋਗਰਾਮ ਐਮਐਲਏ ਖਰਾਬ ਕਰ ਰਿਹਾ ਹੈ। ਮੇਰੀ ਚੇਅਰ ਮੇਰੀ ਲੱਗੀ ਹੈ, ਮੇਰਾ ਚੇਅਰ ਤੇ ਬੈਠਣਾ ਹੱਕ ਨਹੀਂ ਬਣਦਾ।